ਆਪਾਂ ਸਾਰੇ ਬੰਦੇ ਉੱਥੇ ਯਾਰ ਕੰਮ ਤਾਂ ਕਰ ਹੀ ਸਕਦੇ ਆ, ਮੇਨ ਤਾਂ ਤੇਲ ਦੀ ਗੱਲ ਹੀ ਆ।
ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਆਪਣਾ IqbalSinghSidhu। ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਖੜੇ ਆ ਘੱਗਰ, sardulgarh ਵਿੱਚੋਂ ਹੀ ਲੰਘਦਾ ਹੈ, ਜਿਹਨੂੰ ਆਪਾਂ ਨਾਲੀ ਕਹਿ ਦਿੰਦੇ ਆ, ਘੱਗਰ ਦਰਿਆ ਕਹਿ ਦਿੰਦੇ ਆ। ਪਿਛਲੇ ਸਾਲ, ਮਤਲਬ ਜਿਹੜਾ ਕੱਲ੍ਹ ਲੰਘ ਗਿਆ ਉਸ ਨੂੰ ਸਾਲ ਹੋ ਗਿਆ ਪੂਰਾ। ਪਿਛਲੇ ਸਾਲ ਇਸ ਘੱਗਰ ਨੇ ਬੜੀ ਤਬਾਹੀ ਮਚਾਈ ਸੀਗੀ। ਜਿਹੜਾ ਤੁਸੀਂ ਆਹ ਬੰਨ ਦੇਖ ਰਹੇ ਹੋ, ਆਹ ਬੰਨ ਦੇਖ ਰਹੇ ਹੋ ਜਿਹੜਾ ਸਾਰਾ, ਉਹ ਉੱਥੇ ਮੈਂ Cameraman ਨੂੰ ਕਹੂੰਗਾ ਜ਼ੂਮ ਕਰਕੇ ਦਿਖਾਓ, ਬਰੀਚਸ ਹੋਈਆਂ ਸੀਗੀਆਂ, ਮਤਲਬ ਘੱਗਰ ਦਰਿਆ ਟੁੱਟਿਆ ਸੀ, ਇੱਥੋਂ ਬੰਨ ਟੁੱਟੇ ਸੀਗੇ। ਤਾਂ ਉਹਦਾ ਕਰਕੇ ਬਹੁਤ ਜ਼ਿਆਦਾ ਲੋਕਾਂ ਦੇ ਘਰ ਡਿੱਗੇ। ਸਾਧੂ ਵਾਲਾ ਪਿੰਡ ਦੇ ਵਿੱਚ ਘਰ ਵੀ ਲੋਕਾਂ ਦੇ ਡਿੱਗੇ, sardulgarh ਸ਼ਹਿਰ ਦੇ ਵਿੱਚ ਪਾਣੀ ਦਾਖਲ ਹੋਇਆ, ਬਾਜ਼ਾਰਾਂ ਦੇ ਵਿੱਚ ਪਾਣੀ ਦਾਖਲ ਹੋਇਆ, ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਦਾਖਲ ਹੋਇਆ। ਉਹਦੇ ਨਾਲ ਲੱਖਾਂ ਕਰੋੜਾਂ ਦਾ ਜਿਹੜਾ ਨੁਕਸਾਨ ਹੋਇਆ। sardulgarh ਸ਼ਹਿਰ ਵਾਸੀਆਂ ਦਾ ਇਹ ਵੀ ਕਹਿਣਾ ਹੈ ਕਿ ਜਿਹੜਾ ਮੁਆਵਜ਼ਾ ਸੀਗਾ ਮਹਿਜ ਅਠਾਹਠ ਸੌ ਰੁਪਈਆ ਦਿੱਤਾ ਗਿਆ ਜਿਨ੍ਹਾਂ ਦੇ ਮਕਾਨ ਡਿੱਗੇ। ਪਤਾ ਨਹੀਂ ਛੇ ਲੱਖ ਅੱਸੀ ਹਜ਼ਾਰ ਪਾਸ ਹੋਇਆ ਸੀ, ਕਹਿੰਦੇ ਅਠਾਹਠ ਸੌ ਆਇਆ। ਇਹ 'ਚ ਹੁਣ ਕਿੰਨੀ ਕੁ ਸੱਚਾਈ ਆ, ਇਹ ਜਾਂ ਤਾਂ ਪੰਜਾਬ ਸਰਕਾਰ ਦੱਸ ਸਕਦੀ ਆ, ਮੁੱਖ ਮੰਤਰੀ ਪੰਜਾਬ bhagwantsinghmann ਦੱਸ ਸਕਦੇ ਆ, ਜਾਂ sardulgarh ਹਲਕੇ ਦੇ ਵਿਧਾਇਕ ਆਮ ਆਦਮੀ ਪਾਰਟੀ ਦੇ gurpreetsinghbanawali ਦੱਸ ਸਕਦੇ ਆ। ਤੇ ਅੱਜ ਅਸੀਂ ਇੱਥੇ ਪਹੁੰਚੇ ਸੀਗੇ ਕਿ ਤੁਹਾਨੂੰ ਪੂਰਾ ਦ੍ਰਿਸ਼ ਦਿਖਾਈਏ। ਮਹਿਕਮੇ ਵੱਲੋਂ ਹਾਲੇ ਤੱਕ ਇੱਥੇ ਕੋਈ ਵੀ ਕੰਮ ਨਹੀਂ ਸ਼ੁਰੂ ਕੀਤਾ ਗਿਆ। ਜਿਹੜੀ ਆਪਾਂ ਸਾਧੂ ਵਾਲਾ ਇੱਧਰ ਮੇਰੇ ਨਾਲ ਪਿੱਛੇ ਸਾਧੂ ਵਾਲਾ ਪਿੰਡ ਹੈ, ਇੱਧਰ ਆਹ sardulgarh ਸ਼ਹਿਰ ਹੈਗਾ, ਸਾਧੂ ਵਾਲਾ ਨੂੰ ਰੋਡ ਜਾਂਦੀ ਹੈ। ਆਹ ਜਗ੍ਹਾ ਦੇ ਉੱਪਰ ਮਤਲਬ ਪਾਣੀ ਭਰਿਆ ਹੋਇਆ ਸੀ, ਲੋਕਾਂ ਦੇ ਘਰਾਂ ਵਿੱਚ ਪਾਣੀ ਵੜ ਗਿਆ ਸੀਗਾ। ਤਾਂ ਅੱਜ ਇੱਥੇ ਗਊਸ਼ਾਲਾ, ਪਿੱਛੇ ਗਊਸ਼ਾਲਾ ਬਣੀ ਹੋਈ ਆ ਪੁਲ ਦੇ ਪਰਲੀ ਸਾਈਡ, ਉੱਥੇ sardulgarh ਵਾਸੀਆਂ ਤੋਂ ਇਲਾਵਾ ਨਾਲ ਦੇ ਪਿੰਡ ਜਿਵੇਂ ਫੂਸ ਮੰਡੀ ਕਹਿ ਲਓ, ਸਾਧੂ ਵਾਲਾ ਕਹਿ ਲਓ, ਉਹਨਾਂ ਪਿੰਡਾਂ ਦੀ ਇੱਕ ਮੀਟਿੰਗ ਸੀਗੀ, ਲੋਕਾਂ ਦੀ ਆਪਣੀ ਮੀਟਿੰਗ। ਉਹਦੇ ਵਿੱਚ ਉਹਨਾਂ ਨੇ ਡਿਸਕਸ ਕੀਤਾ ਕਿ ਪੰਜਾਬ ਸਰਕਾਰ ਕਦੋਂ ਇਹ 'ਤੇ ਕੋਈ ਕਾਰਵਾਈ ਕਰਦੀ ਹੈ, ਇਹਨਾਂ ਬੰਨਾਂ ਨੂੰ ਤਕੜਾ ਕਰਦੀ ਹੈ। ਕੱਕੇ ਰੇਤੇ ਦੀਆਂ ਬੋਰੀਆਂ ਲੱਗੀਆਂ, ਉਹਨਾਂ ਦੇ ਵਿੱਚੋਂ ਧੁੱਪ ਕਾਰਨ ਬੋਰੀਆਂ ਪਾੜ ਕੇ ਕੱਕਾ ਰੇਤਾ ਨਿਕਲ ਰਿਹਾ ਹੈ। ਤਾਂ ਕਹਿੰਦੇ ਸਾਨੂੰ ਖਦਸ਼ਾ ਹੈ ਕਿ ਬੰਨ ਦੁਬਾਰਾ ਟੁੱਟੂਗਾ, ਘੱਗਰ ਦਰਿਆ ਦੁਬਾਰਾ ਟੁੱਟੂਗਾ। ਅਸੀਂ ਕੋਈ ਡਰਾਉਣੀ ਰਿਪੋਰਟ ਨਹੀਂ ਪੇਸ਼ ਕਰ ਰਹੇ। ਮੈਂ Cameraman ਨੂੰ ਕਹੂੰਗਾ ਘੱਗਰ ਦੇ ਵਿੱਚ ਪਾਣੀ ਦੇ, ਘੱਗਰ ਦੇ ਵਿੱਚ ਹੁਣ ਬਿਲਕੁਲ ਪਾਣੀ ਨਹੀਂ ਹੈਗਾ।
ਪੁਲ ਦੇ ਥੱਲੇ ਵੀ ਪਾਣੀ ਦਿਖਾਓ, ਬਿਲਕੁਲ ਪਾਣੀ ਨਹੀਂ ਹੈਗਾ। ਕੋਈ ਅਸੀਂ ਸਨਸਨੀਖੇਜ ਵਾਲੀ ਰਿਪੋਰਟ ਨਹੀਂ ਪੇਸ਼ ਕਰ ਰਹੇ, ਪਾਣੀ ਬਿਲਕੁਲ ਨਹੀਂ। ਪਰ ਜੋ ਜਿਹੜਾ ਡਿਪਾਰਟਮੈਂਟ ਵਿਭਾਗ, ਮੌਸਮ ਵਿਭਾਗ ਵੱਲੋਂ ਸਮੇਂ-ਸਮੇਂ ਸਿਰ ਜਿਹੜੀਆਂ ਹਦਾਇਤਾਂ ਜਾਰੀ ਕੀਤੀਆਂ ਜਾਂਦੀਆਂ ਕਿ ਇਸ ਵਾਰ ਬਾਰਿਸ਼ ਵਧਣ ਦਾ ਖਦਸ਼ਾ ਹੈ, ਤਾਂ ਜੇ ਬਾਰਿਸ਼ ਵੱਧਦੀ ਹੈ ਤਾਂ sardulgarh ਜਿਹੜੇ ਇਲਾਕੇ ਦੇ ਪਿੰਡ ਹੈ ਨੇੜੇ ਨੇੜੇ ਦੇ, ਇੱਥੋਂ ਦੇ ਲੋਕ ਹੈ, ਇੱਥੋਂ ਦੇ ਵਸਨੀਕ ਹੈ, ਇੱਥੋਂ ਦੇ ਬਾਸ਼ਿੰਦੇ ਹੈ, ਉਹਨਾਂ ਦਾ ਕਹਿਣਾ ਹੈ ਕਿ ਪੂਰੇ ਚਾਂਸ ਹੈ ਜੇ ਜਿਸ ਤਰ੍ਹਾਂ ਨਾਲ ਮੌਸਮ ਵਿਭਾਗ ਚੇਤਾਵਨੀ ਦੇ ਰਿਹਾ, ਜੇ ਬਾਰਿਸ਼ ਓਨੀ ਹੁੰਦੀ ਹੈ ਤਾਂ ਇਸ ਵਾਰ ਘੱਗਰ ਦੀ ਮਾਰ ਪਿੰਡਾਂ ਨੂੰ ਫੇਰ ਝੱਲਣੀ ਪੈ ਸਕਦੀ ਹੈ। ਤਾਂ ਪੰਜਾਬ ਸਰਕਾਰ ਨੂੰ ਲੋਕਾਂ ਦੀ, sardulgarh ਵਾਸੀਆਂ ਦੀ ਪੁਰਜੋਰ ਅਪੀਲ ਹੈ ਕਿ ਤੁਸੀਂ ਇਸ ਬੰਨ੍ਹ ਉੱਪਰ ਆਪਦਾ ਕਾਰਵਾਈ ਸ਼ੁਰੂ ਕਰੋ ਤਾਂ ਕਿ ਲੋਕਾਂ ਨੂੰ ਰਾਹਤ ਮਿਲ ਸਕੇ। ਡੀਸੀ ਸਾਹਿਬ ਦੀ ਵੀਡੀਓ ਕਾਨਫਰੰਸ ਰਾਹੀਂ ਮੀਟਿੰਗ ਹੋਈ ਹੈ ਸੈਕਟਰੀ ਸਾਹਿਬ ਨਾਲ, ਉਹ ਕਹਿੰਦੇ ਵੀ ਜਿੱਥੇ ਵੀ ਬੰਨ੍ਹ ਤੁਹਾਨੂੰ ਕਮਜ਼ੋਰ ਲੱਗਦੇ ਆ, ਲੋੜ ਲੱਗਦੀ ਹੈ, ਉੱਥੇ ਬੰਨ੍ਹ ਮਜ਼ਬੂਤ ਕਰੋ। ਹੁਣ ਦੇਖਦੇ ਹਾਂ ਕਿ ਆਉਂਦੇ ਤਿੰਨ ਚਾਰ ਦਿਨਾਂ ਵਿੱਚ ਬਾਰਿਸ਼ ਪਹਿਲਾਂ ਆਉਂਦੀ ਹੈ ਜਾਂ ਮਹਿਕਮਾ ਇਹਦੇ ਤੇ ਕੰਮ ਪਹਿਲਾਂ ਕਰਦਾ ਹੈ ਜਾਂ ਇੱਥੇ ਬੰਨਾਂ ਨੂੰ ਮਜ਼ਬੂਤ ਕੀਤਾ ਜਾਣਾ। ਤਾਂ ਹੁਣ ਜਿਹੜੇ ਪਿੰਡ ਵਾਸੀਆਂ ਦੀ ਇੱਥੇ ਮੀਟਿੰਗ ਸੀ, ਉਹਦੇ ਵਿੱਚ ਇਹ ਮਤਲਬ ਡਿਸਕਸ ਕੀਤਾ ਗਿਆ ਕਿ ਪ੍ਰਤੀ ਕਿੱਲਾ ਜਾਂ ਪ੍ਰਤੀ ਏਕੜ ਕਹਿ ਸਕਦੇ ਕਿੰਨੇ ਪੈਸੇ ਪਾਏ ਜਾਣ। ਉੱਥੇ ਡਿਸਕਸ ਹੋਇਆ, ਕੋਈ ਸੌ ਰੁਪਇਆ ਕਹਿੰਦਾ, ਕੋਈ ਦੋ ਸੌ ਕਹਿੰਦਾ, ਤਾਂ ਦੁਕਾਨਦਾਰਾਂ ਨੂੰ ਕਿੰਨੇ ਪੈਸੇ ਪਾਏ ਜਾਣ ਕਿ sardulgarh ਦੁਕਾਨਾਂ ਜਿਹੜੀਆਂ ਵਪਾਰ ਮੰਡਲ ਹੈ, ਦੁਕਾਨਾਂ ਉਹਨਾਂ ਤੋਂ ਵੀ ਉਗਰਾਹੀ ਕੀਤੀ ਜਾ ਸਕੇ, ਕਿਸਾਨ ਆਪ ਵੀ ਉਗਰਾਹੀ ਕਰਨ। ਉਹ ਕਹਿੰਦੇ ਕਿ ਆਪਣੇ ਕੋਲੇ ਆਪ ਦਾ ਪ੍ਰਬੰਧ ਵੀ ਹੋਣਾ ਚਾਹੀਦਾ, ਆਪਾਂ ਟਰੈਕਟਰ ਲਾ ਕੇ, ਤੇਲ ਪਾ ਕੇ, ਮਿੱਟੀ ਗੱਟੇ ਲਾ ਕੇ ਆਪਾਂ ਬੰਨਾਂ ਨੂੰ ਆਪ ਮਜ਼ਬੂਤ ਕਰੀਏ। ਹੁਣ ਦੇਖਣਾ ਇਹ ਬਾਕੀ ਹੈ ਕਿ ਲੋਕ ਆਪਦੇ ਪੱਲਿਓਂ ਪੈਸੇ ਲਾ ਕੇ ਬੰਨ ਮਜ਼ਬੂਤ ਕਰਨਗੇ ਜਾਂ ਪੰਜਾਬ ਸਰਕਾਰ ਕਰੇਗੀ।
ਜੋ ਸਮੱਸਿਆ ਪਿਛਲੇ ਸਾਲ ਆਈ ਦੋ ਹਜ਼ਾਰ ਤੇਈ ਦੇ ਵਿੱਚ, ਜਿਹੜਾ ਬੰਨ੍ਹ ਟੁੱਟਿਆ ਸੀਗਾ, ਕਿਉਂਕਿ ਉਹਦੇ ਲਈ ਆਪਾਂ ਦਿਮਾਗੀ ਤੌਰ ਤੇ ਵੀ ਤਿਆਰ ਨਹੀਂ ਸੀਗੇ। ਜਦ ਪਾਣੀ ਦਾ ਖਤਰਾ ਸ਼ੁਰੂ ਹੋ ਗਿਆ ਤਾਂ ਵੱਡੇ ਪੱਧਰ ਤੇ ਯਤਨ ਅਸੀਂ ਆਪਦੇ ਲੈਵਲ ਤੇ ਸ਼ੁਰੂ ਕੀਤੇ। ਖਾਸ ਕਰਕੇ ਜਿਹੜੇ ਇਹ ਇਹ ਖੇਤਾਂ ਵਾਲੇ ਸੀ, ਉਹਨਾਂ ਨੇ ਟਰੈਕਟਰਾਂ ਤੇ ਲਗਾਤਾਰ ਕੰਮ ਕੀਤਾ, ਲੇਕਿਨ ਅਸੀਂ ਬੰਨ੍ਹ ਨੂੰ ਬਚਾ ਨਹੀਂ ਪਾਏ। ਵੀ ਜਦੋਂ ਸੇਢਿਆਂ ਵਾਲੇ ਨੱਕੇ ਦੇ ਉੱਤੇ ਪਾਣੀ ਨੇ ਰਸਤਾ ਬਣਾ ਲਿਆ ਤਾਂ ਪਾਣੀ ਨੇ ਪਿੱਛੇ ਚੜ੍ਹਾਅ ਕਰਨਾ ਬੰਦ ਕਰਤਾ ਸੀਗਾ। ਔਰ ਉਹਦੀ ਉਹਦਾ ਕਾਰਨ ਇਹ ਸੀਗਾ ਵੀ ਜਿਹੜਾ ਘੱਗਰ ਦਾ ਕੈਚਮੈਂਟ ਏਰੀਆ, ਕੈਚਮੈਂਟ ਏਰੀਆ ਦਾ ਮਤਲਬ ਹੁੰਦਾ ਵੀ ਜਿੱਥੇ ਜਿੱਥੇ ਘੱਗਰ ਦੇ ਵਿੱਚ ਪਾਣੀ ਪੈਂਦਾ ਉੱਥੇ ਬਾਰਿਸ਼ ਹੋਈ ਸੀਗੀ ਤਿੰਨ ਤਿੰਨ ਜ਼ਿਲ੍ਹਿਆਂ 'ਚ, ਜਿਹਦੇ 'ਚ ਮੋਹਾਲੀ, ਰੋਪੜ ਤੇ ਜਿਹੜਾ ਅਨੰਦਪੁਰ ਸਾਹਿਬ ਦਾ ਏਰੀਆ ਸੀਗਾ। ਚੌਵੀ ਘੰਟਿਆਂ ਦੇ ਵਿੱਚ ਜਿੰਨੀ ਬਾਰਿਸ਼ ਪਈ ਸੀ ਉਹ ਇੱਕ ਸਾਲ 'ਚ ਪੈਣੀ ਸੀ, ਮਤਲਬ ਜਿੰਨੀ ਇੱਕ ਸਾਲ 'ਚ ਪੈਣੀ ਸੀ ਉਹ ਚੌਵੀ ਘੰਟਿਆਂ 'ਚ ਪੈ ਗਈ। ਉਹਦੇ ਨਾਲ ਪਾਣੀ ਇੱਕਦਮ ਇਕੱਠਾ ਹੋ ਕੇ ਚੱਲਿਆ, ਸਾਰੇ ਪਾਸਿਆਂ ਤੋਂ ਦਬਾਅ ਪਿਆ, ਪਾਣੀ ਬਹੁਤ ਜ਼ਿਆਦਾ ਸੀਗਾ, ਇਸ ਕਰਕੇ ਨੁਕਸਾਨ ਹੋਇਆ, ਮਤਲਬ ਸਾਨੂੰ ਸਹਿਣ ਕਰਨਾ ਪਿਆ ਕਿਉਂਕਿ ਪਾਣੀ ਇੱਥੇ ਆ ਕੇ ਟੁੱਟ ਗਿਆ। ਡੇਢ ਸੌ ਕਿਲੋਮੀਟਰ ਤੋਂ ਵੱਜਿਆ ਪਾਣੀ ਆ ਰਿਹਾ ਸੀਗਾ। ਚਲੋ ਕੁਝ ਵੀ ਕਾਰਨ ਸੀਗੇ, ਉਹ ਪਾਣੀ ਟੁੱਟਣ ਤੋਂ ਬਾਅਦ ਜਿਹੜੇ ਲਗਭਗ ਚਾਰ ਜਾਂ ਪੰਜ ਨੱਕੇ ਆ, ਇੱਕ ਤਾਂ ਫੂਸ ਮੰਡੀ ਵਾਲਾ ਨੱਕਾ ਮੇਨ ਆ ਜਿਹੜਾ ਫੂਸ ਮੰਡੀ ਪਿੰਡ ਦੇ ਜਮਾ ਬਰਾਬਰ ਹੈ, ਦੂਸਰੇ ਦੋ ਨੱਕੇ ਸੇਢਿਆਂ ਵਾਲੇ ਆ, ਤੇ ਬਾਕੀ ਰੋੜਕੀ ਵਾਲਾ ਨੱਕਾ ਲਾ ਲਓ ਤੁਸੀਂ, ਚਾਰ ਜਾਂ ਪੰਜ ਨੱਕੇ ਹੋ ਸਕਦੇ ਆ ਜਿਹੜੇ ਪਾਣੀ ਮੁੜਨ ਤੋਂ ਬਾਅਦ ਪੂਰ ਦਿੱਤੇ ਗਏ ਸੀਗੇ ਗੱਟਿਆਂ ਦੇ ਨਾਲ, ਕਿਉਂਕਿ ਉਦੋਂ ਬਹੁਤ ਜ਼ਿਆਦਾ ਦਹਿਸ਼ਤ ਵਾਲੀ ਸਥਿਤੀ ਸੀਗੀ। ਦਹਿਸ਼ਤ ਵਾਲੀ ਸਥਿਤੀ ਕਰਕੇ ਵੀ ਵੀ ਹੁਣ ਕੀ ਬਣੂਗਾ, ਦੁਬਾਰਾ ਨਾ ਪਾਣੀ ਆ ਜਾਏ, ਕਿਉਂਕਿ ਵੀਡੀਓ ਜਿਹੜੇ ਬੰਦੇ ਨਵੇਂ ਮਤਲਬ ਮੁੰਡੇ ਆ, ਉਹ ਜਿੱਥੇ ਵੀ ਕਿਤੇ ਥੋੜਾ ਜਿਹਾ ਵੀ ਪਾਣੀ ਆਉਂਦਾ ਸੀ, ਉਹ ਨੇੜੇ ਵੀਡੀਓ ਬਣਾ ਕੇ ਪਾ ਦਿੰਦੇ ਆ, ਤਾਂ ਲੋਕ ਪੈਨਿਕ ਸਥਿਤੀ 'ਚ ਚਲੇ ਜਾਂਦੇ ਸੀ, ਡਿਪਰੈਸ਼ਨ 'ਚ ਚਲੇ ਜਾਂਦੇ ਸੀ ਕਿ ਪਾਣੀ ਫੇਰ ਆ ਗਿਆ। ਤਾਂ ਉਹਦੇ ਨਾਲ ਕੀ ਹੋਇਆ ਵੀ ਉਹ ਬੰਨ ਦੁਬਾਰਾ ਪੂਰੇ ਗਏ। ਪਰ ਉਸ ਤੋਂ ਬਾਅਦ ਜਦੋਂ ਬੰਨ ਪੂਰੇ ਗਏ, ਉਦੋਂ ਵੀ ਇਤਰਾਜ਼ ਕੀਤਾ ਸੀਗਾ ਕਿ ਇਹ ਠੀਕ ਨਹੀਂ ਹੈ, ਇਹਦੇ ਨਾਲ ਕੰਮ ਚੱਲਣ ਵਾਲਾ ਨਹੀਂ ਹੈ। ਤਾਂ ਉਦੋਂ ਸਾਡੇ ਨਾਲ ਜਿੰਨੇ ਮਹਿਕਮੇ ਦੇ ਡਰੇਨਜ ਮਹਿਕਮੇ ਦੇ ਅਫਸਰ ਸੀਗੇ, ਐਮਐਲਏ ਸਾਹਿਬ ਸੀ, ਸਾਰਿਆਂ ਨੇ ਇਹ ਵਾਅਦਾ ਕਰ ਲਿਆ ਵੀ ਇੱਕ ਸਾਲ ਦੇ ਵਿੱਚ ਪੱਥਰ ਵੀ ਲੱਗ ਜਾਣਗੇ, ਉੱਤੇ ਤਾਰਾਂ ਦਾ ਜਾਲ ਵੀ ਲੱਗ ਜੂਗਾ, ਇੱਕ ਵਾਰੀ ਸਾਨੂੰ ਇਹ ਕੇਰਾ ਆਹ ਸੀਜ਼ਨ ਟਪਾਉਣ ਦਿਓ। ਪਰ ਉਸ ਤੋਂ ਬਾਅਦ ਇੱਕ ਸਾਲ ਗੁਜ਼ਰ ਗਿਆ ਤੇ ਚਾਰ ਤੇ ਪੰਜ ਜੁਲਾਈ ਦੀ ਰਾਤ ਸੀ ਉਹ ਜਿਹੜੀ ਰਾਤ ਬਾਰਿਸ਼ ਪਈ ਸੀ, ਤੇ ਅੱਜ ਪੰਜ ਜੁਲਾਈ ਆ, ਯਾਨੀ ਉਹ ਰਾਤ ਇੱਕ ਰਾਤ ਉੱਤੇ ਪੈ ਰਹੀ ਅੱਜ, ਇੱਕ ਸਾਲ ਪੂਰਾ ਹੋ ਗਿਆ। ਲਗਭਗ ਪੰਜ ਜੁਲਾਈ, ਚਾਰ ਪੰਜ ਜੁਲਾਈ ਦੀ ਰਾਤ ਨੂੰ ਬਾਰਿਸ਼ ਪਈ ਹੈ ਤੇ ਸਤਾਰਾਂ ਜੁਲਾਈ ਨੂੰ ਆਪਣਾ ਬੰਨ ਟੁੱਟਦਾ ਹੈ। ਮਤਲਬ ਹੁਣ ਵੀ ਇਹ ਸਥਿਤੀ ਆ ਜਿਹੜੀ ਸਤਾਰਾਂ ਜੁਲਾਈ ਨੂੰ ਤਾਂ ਨਹੀਂ ਬਣੇਗੀ, ਸਤਾਰਾਂ ਜੁਲਾਈ ਤੋਂ ਅੱਗੇ ਬਣ ਸਕਦੀ ਆ, ਕਿਉਂਕਿ ਜਿਹੜੇ ਅਗਲੇ ਤਿੰਨ ਦਿਨ ਹੈ ਉਹ ਜੇ ਕੋਈ ਇੰਡੀਅਨ I M D the report ਸੁਣਦਾ ਹੈ ਤਾਂ ਉਹਨਾਂ ਨੇ ਮਤਲਬ ਇੱਕ ਗੱਲ ਬੜੀ ਸਾਫ਼ ਕਰਤੀ ਵੀ ਅਗਲੇ ਤਿੰਨ ਦਿਨਾਂ ਦੇ ਵਿੱਚ ਇੱਕ ਤਾਂ ਪੱਛਮੀ ਚੱਕਰਵਾਤ ਆਇਆ ਹੋਇਆ ਇੱਥੇ, ਇੱਕ ਮੌਨਸੂਨ ਐਕਟਿਵ ਹੈ, ਜਿੱਥੇ ਦੋਨੇ ਪੌਣਾਂ ਟਕਰਾਉਣਗੀਆਂ ਬੇਹਿਸਾਬੀ ਬਾਰਿਸ਼ ਸਿੱਟੂ। ਕੱਲ ਮਾਨਸਾ ਭਾਰੀ ਤੋਂ ਭਾਰੀ ਕਿਹਾ ਸੀਗਾ, ਮਾਨਸਾ ਦਾ ਇਹ ਹਾਲ ਆ ਵੀ ਉੱਥੇ ਹਜੇ ਵੀ ਲੰਘਣ ਨੂੰ ਥਾਂ ਨਹੀਂ ਆ। ਔਰ ਜਿਹੜੀ ਕੁੱਲੂ ਚੰਡੀਗੜ੍ਹ ਤੋਂ ਜਿਹੜੀ ਮਨਾਲੀ ਵਾਲੀ ਸੜਕ ਬੰਦ ਹੋ ਗਈ, ਪਚਾਸੀ ਰਸਤੇ ਬੰਦ ਹੋ ਗਏ। ਪਹਾੜਾਂ ਦੇ ਵਿੱਚ ਲਗਾਤਾਰ ਬਾਰਿਸ਼ ਬਹੁਤ ਤੇਜ਼ੀ ਨਾਲ ਚੱਲ ਰਹੀ ਹੈ ਕੰਟੀਨਿਊ, ਔਰ ਅਗਲੇ ਤਿੰਨ ਦਿਨ ਇਹ ਹੋਰ ਚੱਲਣੀ ਆ। ਕੁਦਰਤ ਕਰੇ ਕਿ ਇਹ ਘੱਟ ਤੋਂ ਘੱਟ ਬਾਰਿਸ਼ ਵਿਚਾਲੇ ਬ੍ਰੇਕ ਪੈ ਜੇ ਤੇ ਪਾਣੀ ਇਹ ਨਿਕਲ ਜੇ। ਜੇਕਰ ਬਾਰਿਸ਼ ਇਸੇ ਤਰੀਕੇ ਨਾਲ ਹੁੰਦੀ ਆ ਤਾਂ ਇਹ ਗੱਲ ਪੱਕੀ ਸੰਭਾਵਨਾ ਹੈ ਵੀ ਪਾਣੀ ਆਊਗਾ ਹੀ ਆਊਗਾ, ਪਾਣੀ ਪਹਿਲਾਂ ਜਿੰਨਾ ਆਏਗਾ। ਤਾਂ ਇਸ ਕੰਡੀਸ਼ਨ ਦੇ ਵਿੱਚ ਪਰਸੋਂ ਅਸੀਂ ਇੱਕ ਇਕੱਠ ਕੀਤਾ ਸੀਗਾ, ਮੈਂ ਉਹਦੀ ਰਿਪੋਰਟਿੰਗ ਕਰਦਾ। ਪਰਸੋਂ ਅਸੀਂ ਇਹ ਇਕੱਠ ਕੀਤਾ ਸੀ ਕਿ ਤੁਸੀਂ ਭਾਈ ਕੁਝ ਕਰੋ। ਅਸੀਂ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ, ਐਮਐਲਏ ਸਾਹਿਬ ਨੂੰ ਕਹਿਣਾ ਚਾਹੁੰਦੇ ਸੀ ਕਿ ਕੁਝ ਕਰੋ, ਐਂ ਤਾਂ ਹੁਣ ਕੁਝ ਨਹੀਂ ਬਣਨਾ ਹੈਗਾ। ਹੁਣ ਅੱਜ ਦੇ ਅਖਬਾਰ ਦੀ ਜਿਹੜੀ ਅਜੀਤ ਦੀ ਵੱਡੀ ਖਬਰ ਆ, ਸਾਰੇ ਅਖਬਾਰਾਂ ਦੀ ਖਬਰ ਹੈ ਕਿ ਪੰਜਾਬ ਦੇ ਚੀਫ ਸੈਕਟਰੀ ਨੇ ਕੱਲ ਡੀਸੀਆਂ ਨਾਲ ਵੀਡੀਓ ਕਾਨਫਰੰਸਿੰਗ ਦੇ ਜ਼ਰੀਏ ਮੀਟਿੰਗ ਕੀਤੀ ਹੈ। ਉਹਨਾਂ ਨੂੰ ਕਹਿਤਾ ਕਿ ਦੋ ਸੌ ਬਵੰਜਾ ਕਰੋੜ ਰੁਪਈਆ ਆਹ ਚੱਕੋ ਤੇ ਤੁਸੀਂ ਜਿੱਥੇ ਜਿੱਥੇ ਬੰਨ ਤਕੜੇ ਕਰਨ ਵਾਲੇ ਹੋ, ਜੋ ਵੀ ਕਰਨ ਵਾਲਾ ਹੜ੍ਹਾਂ ਤੋਂ ਬਚਾ ਲਈ ਉਹ ਕਰੋ। ਮੈਂ ਸੋਚ ਰਿਹਾ ਸੀ ਵੀ ਸਾਡਾ ਤਾਂ ਮੇਨ ਹੈ, ਸਾਨੂੰ ਕਰੋੜ ਕੁ ਰੁਪਈਆ ਤਾਂ ਆਇਆ ਹੀ ਹੋਏਗਾ, ਚਲੋ ਕਰੋੜ ਨਹੀਂ ਤਾਂ ਪੰਜਾਹ ਲੱਖ ਆਇਆ ਹੋਊਗਾ, ਪਰ ਮੈਨੂੰ ਲੱਗਦਾ ਨਹੀਂ ਵੀ ਕਿਤੇ ਇੱਕ ਰੁਪਈਆ ਵੀ ਲੱਗ ਰਿਹਾ ਹੈ। ਆਹ ਪੁਲ ਥੱਲੇ ਮਿੱਟੀ ਕੱਢਣ ਦੀ ਟਰਾਈ ਕੀਤੀ ਪ੍ਰਸ਼ਾਸਨ ਨੇ, ਔਰ ਉਹ ਵੀ ਨੱਕ ਨਾਲੋਂ ਨੱਕ ਚੋਂ ਕੱਢ ਕੇ ਗੱਲ੍ਹ ਨਾਲ ਲਾਉਣ ਵਾਂਗੂ ਉੱਥੇ ਸਿੱਟਦੀ ਮਿੱਟੀ ਉਹ।
ਮਤਲਬ ਪ੍ਰੈਕਟੀਕਲ ਜਿਹੜਾ ਵਰਕ ਹੈ ਕਿਤੇ ਨਹੀਂ ਹੋ ਰਿਹਾ। ਆਪਾਂ ਅੱਜ ਇਹ ਸੋਚਣ ਵਾਸਤੇ ਇਕੱਠੇ ਹੋਏ ਆ ਕਿ ਇੱਕ ਤਾਂ ਉਹਨਾਂ ਨੂੰ ਮੂੰਹ ਉਹਨਾਂ ਦੇ ਮੂੰਹ ਕੰਨੀ ਝਾਕਣਾ ਹੈ ਜਾਂ ਅਸੀਂ ਆਪ ਦੇ ਲੈਵਲ ਤੇ ਕੁਝ ਕਰਨਾ ਹੈ। ਇਹ ਏਜੰਡਾ ਆ ਅੱਜ ਦੀ ਮੀਟਿੰਗ ਦਾ ਵੀ ਸਾਨੂੰ ਕੀ ਕਰਨਾ ਚਾਹੀਦਾ ਹੈ, ਕੀ ਸਾਨੂੰ ਮਤਲਬ ਪ੍ਰਸ਼ਾਸਨ ਤੇ ਦਬਾਅ ਦੀ ਨੀਤੀ ਜਾਰੀ ਰੱਖਣੀ ਚਾਹੀਦੀ ਆ ਜਾਂ ਸਾਨੂੰ ਮਤਲਬ ਆਪ ਦੇ ਲੈਵਲ ਤੇ, ਕਿਉਂਕਿ ਸਾਡੇ ਕੋਲੇ ਸਾਧਨ ਹੈ ਪੈਸੇ ਦੀ ਇੱਕ ਪਿੰਡ ਦੇ ਲਈ ਜਾਂ ਜਿਸ ਤਰ੍ਹਾਂ ਵੀ ਮਤਲਬ ਸਾਰੇ ਇਲਾਕੇ ਲਈ, ਜੇ ਆਪ ਦੀ ਸੇਫ ਸਾਈਡ ਆਪ ਕਰਦੇ ਕਰਦੇ ਆਪਾਂ ਤਾਂ ਉਹਦੇ ਲਈ ਆਪਾਂ ਕੀ ਕਰ ਸਕਦੇ ਹਾਂ, ਕੀ ਯੋਗਦਾਨ ਪਾ ਸਕਦੇ ਹਾਂ।
ਮੈਂ ਕਹਿੰਦਾ ਸਭ ਤੋਂ ਵਧੀਆ ਜਿਹੜਾ ਫਾਰਮੂਲਾ ਇਹ ਆ ਵੀ ਮਿੱਟੀ ਅੰਦਰੋਂ ਚੱਕ ਕੇ ਲਵਾਓ, ਟਰਾਲੀਆਂ ਨਾਲ ਜਾਂ ਬਾਹਰੋਂ ਮਿੱਟੀ ਦੇ ਨਾਲ ਬੰਨ ਨਹੀਂ ਬਣਦੇ ਕਦੇ ਵੀ। ਅੰਦਰੋਂ ਚੱਕ ਕੇ ਤੁਸੀਂ ਅੱਜ ਹੀ ਆਪਾਂ ਫੈਸਲਾ ਕਰਕੇ ਇਹਨਾਂ ਨੇ ਦੋ ਸੌ ਪਾਇਆ, ਆਪਾਂ ਦੁਕਾਨਾਂ ਮਗਰ ਪਾ ਦਈਏ, ਪੰਜ ਪੰਜ ਸੌ ਪਾ ਦਈਏ। ਕਿੱਲਿਆਂ ਮਗਰ ਤਾਂ ਆਪਣੇ ਨਹੀਂ ਪੂਰਾ ਆਉਣਾ, ਆਪਾਂ ਦੁਕਾਨਾਂ ਮਗਰ ਪਾ ਦਈਏ। ਕਿੱਲਿਆਂ ਮਗਰ ਜ਼ਿਮੀਂਦਾਰਾਂ ਨੂੰ ਬੈਠੇ ਨਾ ਉਹਨਾਂ ਉਹਨਾਂ ਨੂੰ ਵੀ ਅਸੀਂ ਤਿਆਰ ਹਾਂ। ਕਿੱਲਿਆਂ ਮਗਰ ਪਾ ਦਿਓ ਜ਼ਿਮੀਂਦਾਰਾਂ ਨੂੰ, ਬਾਕੀ ਦੁਕਾਨਾਂ ਮਗਰ ਪੰਜ ਪੰਜ ਸੌ ਰੁਪਇਆ ਲਾ ਦਿਓ, ਹਜ਼ਾਰ ਲਾ ਦਿਓ। ਬੰਨ ਅੰਦਰੋਂ ਤਿਆਰ ਕਰੀਏ ਆਪਾਂ। ਜੇ ਜੇ ਸਾਰੇ ਸਾਡੇ ਸ਼ਹਿਰ ਵਾਲੇ ਸਰਦੂਲ ਵਾਲੇ ਇਸ ਗੱਲ ਨੂੰ ਤਿਆਰ ਹਨ, ਅੱਗੇ ਅਸੀਂ ਲੱਗਦੇ ਹਾਂ ਮੰਡੀ 'ਚੋਂ ਪੈਸਾ ਇਕੱਠਾ ਮੈਂ ਕਰੂੰਗਾ, ਠੀਕ ਆ ਜੀ, ਪਰ ਨਾਲ ਤੁਸੀਂ ਜਾਣਾ ਹੋਊਗਾ। ਇਹ ਆਪਾਂ ਨੂੰ ਹਜ਼ਾਰ ਹਜ਼ਾਰ ਰੁਪਇਆ ਦੇਣ ਨੂੰ ਵੀ ਤਿਆਰ ਨੇ, ਲੇਕਿਨ ਜੇ ਤੁਸੀਂ ਕਹੋ ਵੀ ਆਪਾਂ ਪ੍ਰਸ਼ਾਸਨ ਤੋਂ ਇਹ ਕਰਾ ਲਈਏ, ਨਹੀਂ ਹੋਣਾ।